ਬੈਨਰ ਫੜਿਆ, ਬੈਨਰ ਇੱਥੇ ਹੋਣਾ ਇੱਕ। ਉਹ ਬੈਨਰ ਇੱਕ ਬੈਨਰ ਕਿੱਥੇ ਬੈਨਰ?
ਜੋ ਬੜਾ ਆ।
ਕਾਰਪੋਰੇਸ਼ਨ ਮੁਰਦਾਬਾਦ, ਕਾਰਪੋਰੇਸ਼ਨ ਮੁਰਦਾਬਾਦ, ਮਨੁੱਖੀ ਜਾਨਾਂ ਦਾ ਖਤਰਾ ਕਰਨ ਮੁਰਦਾਬਾਦ, ਮਨੁੱਖੀ ਜਾਨਾਂ ਨਾਲ ਖਿਲਵਾੜ ਕਰਨ ਵਾਲੇ ਮੁਰਦਾਬਾਦ, ਸਾਰੀਆਂ ਸਰਕਾਰਾਂ ਮੁਰਦਾਬਾਦ, ਸਾਰੀਆਂ ਸਰਕਾਰਾਂ ਮੁਰਦਾਬਾਦ।
ਕੀ ਹਾਲ ਹੈ ਜੀ? ਠੀਕ ਹੈ, ਕਰਾ ਦੇ
ਨਾ ਜੀ ਨਾ।
ਮਨ ਦੇ ਵਿੱਚ ਪਹਿਲਾਂ ਇਹ ਹੈ ਕਿ ਟ੍ਰੇਨ ਦਾ ਕੰਮ ਜਿਹੜਾ ਸਭ ਤੋਂ ਪਹਿਲਾਂ ਆਪਾਂ ਡਟ ਕੇ ਨਾਲ ਖੜੇ ਹਾਂ, ਹੱਲ ਕਰਾਵਾਂਗੇ। ਮਾੜੀ ਗੱਲ ਇਹ ਹੈ ਕਿ ਪਿਛਲੇ ਤਿੰਨ ਸਾਲਾਂ ਤੋਂ ਇਹਨਾਂ ਨੂੰ ਜਿਹੜੀ ਕਿਸੇ ਨੇ ਪੈਰਵਾਈ ਨਹੀਂ ਪੈਰਵਾਈ ਦੀ ਲੋੜ ਸੀ। ਮੈਂ ਮੈਂ ਤੁਹਾਡੇ ਤੋਂ ਇੰਨਾ ਵਿਸ਼ਵਾਸ ਹੁੰਦਾ ਕਿ ਅਸੀਂ ਪੈਰਵਾਈ ਕਰਾਂਗੇ, ਆਪਾਂ ਇਹਨੂੰ ਠੀਕ ਕਰਾਂਗੇ।
Let us see, sir, let us see.
ਮੈਂ ਠੀਕ ਕਰਾਂ।
ਆਪਾਂ ਪਿਛਲੇ ਵੀਹ ਸਾਲਾਂ ਤੋਂ ਦੇਖ ਲਈਏ, ਅਸੀਂ ਉਡੀਕਦੇ ਪਏ, ਸਾਰੇ ਇਹੀ ਕਹਿੰਦੇ ਆ।
ਪਿੱਛੇ ਧਾਰੀਵਾਲ ਸਾਹਿਬ ਪਿਛਲੇ ਜਿੰਨੇ ਵੀ ਆਏ ਨਾ, ਬਸ ਇਹੀ ਕਹਿ ਜਾਂਦੇ ਪਿੱਛੇ ਰਹੇ ਅਸੀਂ। ਤੇ ਸਾਨੂੰ ਇਹ ਆ ਵੀ ਦੇਖੋ ਕਿੰਨਾ ਨੁਕਸਾਨ ਹੋ ਰਿਹਾ ਲੋਕਾਂ ਦਾ, ਮਨੁੱਖੀ ਜਾਨਾਂ ਦਾ ਕਿੰਨਾ ਨੁਕਸਾਨ ਹੋ ਰਿਹਾ। ਮਤਲਬ ਕਿ ਤੁਸੀਂ ਵੇਖੋ ਏਸੀ ਜਾਂ ਦੂਜੇ ਜਿਹੜੇ ਜਿੰਨੇ ਵੀ ਇੰਸਟਰੂਮੈਂਟ ਆ ਉਹ ਜੇ ਡੈਮੇਜ ਹੋ ਰਹੇ ਆ ਤੇ ਬੰਦਿਆਂ ਦਾ ਅੰਦਰ ਬੰਦਿਆਂ ਦਾ ਕਿੰਨਾ ਜ਼ਿਆਦਾ ਨੁਕਸਾਨ ਹੋਊਗਾ।
ਬੰਦਾ ਬੰਦਾ ਬੰਦਾ
ਤੇ ਕਰੋੜਾਂ ਰੁਪਏ ਖਰਚ ਕੇ ਲੋਕ ਆ ਗਏ। ਤੁਸੀਂ ਵੇਖੋ ਇੱਕ ਅਹ, ਮੇਰੇ ਖਿਆਲ ਦਸ ਜਾਂ ਪੰਦਰਾਂ ਕਿਲੋਮੀਟਰ ਦਾ ਇੱਕ ਬੈਲਟ ਹੈ ਸਾਰੀ ਟੋਟਲ, ਤੇ ਜ਼ਿਆਦਾ ਜੇ ਸਰਕਾਰ ਕਰੇ ਤੇ ਇਹਦੇ ਵਿੱਚ ਕੋਈ ਬਹੁਤ ਵੱਡਾ ਜ਼ਿਆਦਾ ਖਰਚਾ ਵੀ ਨਹੀਂ ਆਉਣਾ। ਨਹਿਰਾਂ ਪੱਕੀਆਂ ਹੋ ਸਕਦੀਆਂ ਕਿੰਨੇ ਕਿੰਨੇ ਕਿਲੋਮੀਟਰ ਦੀਆਂ, ਸੈਂਕੜੇ ਕਿਲੋਮੀਟਰ ਦੀਆਂ, ਤੇ ਇਹ।
ਮਾਨ ਸਾਹਿਬ, ਇੱਕ ਮਿੰਟ ਬੇਟਾ। ਸਿੰਪਲ ਸਰ, ਸੋਲੂਸ਼ਨ ਬੜਾ ਸਿੰਪਲ ਆ, ਅਗਰ ਗਵਰਨਮੈਂਟ ਚ ਪੋਲੀਟੀਕਲ will power ਹੋਵੇ ਕਰਨ ਦੀ। ਸਿੰਪਲ ਸੋਲੂਸ਼ਨ ਕੀ ਆ ਕਿ ਇਸ ਇੱਥੇ ਨਾਲੇ ਨਾਲ ਨਾਲ ਪੈਰਲਲ ਦੋ ਪਾਈਪਾਂ ਜਿਹੜੀਆਂ ਨੌਂ ਫੁੱਟ ਡਾਇਆਮੀਟਰ ਦੀਆਂ ਪੈ ਚੁੱਕੀਆਂ।
ਇਹ ਸਮੱਸਿਆ ਉਹਨਾਂ ਨੇ ਤੁਹਾਨੂੰ ਦੱਸੀ ਹੈ।
ਇਹ ਇਹਨਾਂ ਦੀ ਜਿਹੜੀ ਸਮੱਸਿਆ
ਕਦੀ ਇੰਟਰਵਿਊ ਨਹੀਂ ਕੀਤੀ।
ਸਰ, ਇਹਨਾਂ ਦੀ ਨਹੀਂ, ਇਹ ਅੰਮ੍ਰਿਤਸਰ ਸ਼ਹਿਰ ਦੀ ਸਮੱਸਿਆ, ਪਰ ਇਹ ਡਟੇ ਵਿਚਾਰੇ ਇਹ ਆ, ਲੜਾਈ ਇਹ ਲੜ ਰਹੇ ਪਿਛਲੇ ਕਈ ਚਿਰ ਤੋਂ, ਇਹਨਾਂ ਦੀ ਕਲੋਨੀ ਦੇ ਮਸਲੇ ਵੀ ਆ। ਪਰ ਇਹ ਜਿਹੜਾ ਗੰਦੇ ਨਾਲੇ ਵਾਲਾ, ਜਿਹੜਾ ਡਰੇਨ ਵਾਲਾ ਮਸਲਾ, ਇਹ ਇਕੱਲਾ ਇਹਨਾਂ ਨੂੰ ਨਹੀਂ ਡੈਮੇਜ ਕਰ ਰਿਹਾ, ਪੂਰੇ ਸ਼ਹਿਰ ਨੂੰ ਡੈਮੇਜ ਕਰ। ਔਰ ਮੈਂ ਪੂਰਾ ਪਲਾਨ ਕੀਤਾ ਕਿ ਲੋਕ ਸਭਾ 'ਚ ਜਦੋਂ ਗਏ ਤੇ ਇਹ ਆਪਾਂ ਇਹਦੇ ਦੀ ਲੜਾਈ ਲੜਾਂਗੇ। ਇਹਦੇ ਵਾਸਤੇ ਪੋਲੀਟੀਕਲ will ਚਾਹੀਦੀ ਹੈ ਲੜਨ ਵਾਸਤੇ। ਕਈ ਵਾਰ ਤੁਹਾਨੂੰ ਕੰਮ ਕਰਨ ਵਾਸਤੇ ਬੜੀ ਜਦੋਜਹਿਦ ਕਰਨੀ ਪੈਂਦੀ ਹੈ, ਕਈ ਥਾਵਾਂ ਤੋਂ ਬੁਰੇ ਵੀ ਬਣਨਾ ਪੈਂਦਾ। ਪਰ ਦੇਖੋ, ਮਾੜੀ ਗੱਲ ਇਹ ਹੈ ਕਿ ਸਾਢੇ ਸੱਤ ਸਾਲ ਮੈਂ ਕਿਸੇ ਤੇ ਦੋਸ਼ ਨਹੀਂ ਲਾਉਂਦਾ, ਆਪਾਂ ਐਮਪੀ ਰਹੇ ਹਾਂ ਤੇ ਆਪਣਾ ਦਫ਼ਤਰ ਵੀ ਗੰਦੇ ਨਾਲੇ ਤੇ ਘਰ ਵੀ ਗੰਦੇ ਨਾਲੇ ਤੇ ਆ। ਇਹ ਕਿੱਡਾ ਕੁ ਵੱਡਾ ਮਸਲਾ ਹੈ ਜਿਹੜਾ ਆਪਾਂ ਹੱਲ ਨਹੀਂ ਕਰ ਸਕਦੇ। ਇਹ ਮੈਂ ਮੈਂ ਹੱਲ ਕਰਾਊਂਗਾ ਜੀ, ਮੇਰੇ ਮੇਰੇ ਏਜੰ- ਏਜੰਡੇ ਤੇ ਆ ਔਰ ਮੈਂ ਰੋਜ਼ ਬੋਲਦਾ ਵੀ ਆ ਕਿ ਮੈਂ ਜਾਂ ਹੱਲ ਕਰਾਊਂਗਾ ਜਿਹੜਾ ਇਹ ਇਹ ਤੇ ਲੋਕ ਵਿਚਾਰੇ ਆਮ ਨੇ ਨਾ, ਐਮਪੀ ਬਣਨਾ ਨਿੱਕੀ ਜਿਹੀ ਗੱਲ ਨਹੀਂ, ਲਗਭਗ ਵੀਹ ਲੱਖ ਲੋਕਾਂ ਦੇ ਨੁਮਾਇੰਦੇ ਬਣ ਜਾਂਦੇ ਆਪਾਂ। ਇਹ ਜਿੱਤ ਲੜਾਈ ਲੜੀ ਜਾਂਦੀ, ਲੜਨਾ ਪੈਂਦਾ ਸਰਕਾਰਾਂ ਨਾਲ, ਸਰਕਾਰ ਕੋਈ ਵੀ ਹੋਵੇ, ਸਟੇਟ ਦੀ ਹੋਵੇ, ਕੇਂਦਰ ਦੀ ਹੋਵੇ, ਉਹਨਾਂ ਨਾਲ ਲੜਨਾ ਪੈਂਦਾ। ਔਰ ਮੈਂ ਲੜ ਕੇ ਇਹ ਜਿਹੜਾ ਪ੍ਰਦੂਸ਼ਣ ਦਾ ਇਸ਼ੂ ਆ, ਬਹੁਤ ਬਹੁਤ ਵੱਡਾ ਇਸ਼ੂ। ਤੁਹਾਨੂੰ ਪਤਾ ਐਸ ਏਰੀਏ ਇੱਥੋਂ ਲੈ ਕੇ ਅੱਗੇ ਤੋਂ ਲੈ ਕੇ ਪਿੱਛੇ ਤੱਕ ਲੋਕਾਂ ਦੇ ਏਸੀ, ਲੋਕਾਂ ਦੀਆਂ ਫਰਿੱਜਾਂ ਸਭ ਖਰਾਬ ਹੋ ਜਾਂਦੀਆਂ। ਜੇ ਉਹਨਾਂ ਤੇ ਪੋਲੂਸ਼ਨ ਇੰਨਾ ਅਸਰ ਕਰ ਰਿਹਾ, ਬੰਦਿਆਂ ਦੀ ਕੀ ਹਾਲਤ ਹੋਊਗੀ ਇੱਥੇ, ਤੁਸੀਂ ਹਿਸਾਬ ਲਾ ਲਓ। ਸਮਝਦੇ ਕਿ ਨਹੀਂ ਗੱਲ? ਇਸ ਕਰਕੇ ਮੈਂ ਇਹਨਾਂ ਨੂੰ ਵਿਸ਼ਵਾਸ ਹੀ ਦਿਵਾਉਣ ਆਇਆ ਸੀਗਾ ਕਿ ਮੈਂ ਇਹਨਾਂ ਦੇ ਨਾਲ ਆ ਤੇ ਆਪਾਂ ਇਹਨੂੰ ਪਹਿਲ ਦੇ ਆਧਾਰ ਦੇ ਉੱਤੇ ਜਿਹੜਾ ਠੀਕ
ਧਾਲੀਵਾਲ ਸਾਹਿਬ, ਤੁਹਾਨੂੰ ਲੱਗਦਾ ਕਿ ਇਹ ਮਸਲਾ ਸੈਂਟਰ ਦਾ, ਇਹ ਸਟੇਟ ਦੇ ਅੰਡਰ ਨਹੀਂ, ਇਹਨੂੰ ਸਰਕਾਰ ਤੁਹਾਡੀ ਪੰਜਾਬ ਦੇ ਵਿੱਚ ਆ, ਇਸ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨਾ ਚਾਹੀਦਾ?
ਧਾਰੀਵਾਲ ਸਾਹਿਬ, ਤੁਹਾਡਾ ਘਰ,
ਨਹੀਂ ਕੋਈ ਜਿਹੜਾ ਸਵੱਛ ਭਾਰਤ ਜਿਹੜੀ ਸਕੀਮ ਸੀ ਨਾ, ਜੇ ਸਹੀ ਢੰਗ ਨਾਲ ਉਹਦੇ ਚ ਆਪਾਂ ਇਹਨੂੰ ਕਰ ਜਾਂਦੇ, ਸਹੀ ਢੰਗ ਨਾਲ ਉੱਥੇ ਦਿੱਲੀ 'ਚ ਇਹਨੂੰ ਕਨਵਿੰਸ ਕਰ ਜਾਂਦੇ ਆਪਾਂ ਅਫਸਰਾਂ ਨੂੰ, ਤੇ ਇਹਦੇ ਲਈ ਬਹੁਤ ਪੈਸੇ ਆ, ਪਰ ਕੰਮ ਕਰਨ ਲਈ ਤੁਹਾਡੇ ਕੋਲ ਟਾਈਮ ਚਾਹੀਦਾ, ਕੰਮ ਕਰਨ ਲਈ ਤੁਹਾਡੇ ਅੰਦਰ ਇੱਛਾ ਭਾਵਨਾ ਹੋਣੀ ਚਾਹੀਦੀ ਹੈ ਕਿ ਮੈਂ ਆਪਣੇ ਲੋਕਾਂ ਦਾ ਕੰਮ ਕਰਨਾ। ਸਭ ਕੁਝ ਆ ਗਿਆ, ਸਟੇਟ ਕੋਲ ਫੰਡ ਵੀ ਹੋ ਗਿਆ, ਸੈਂਟਰ ਕੋਲ ਬਹੁਤ ਫੰਡ ਹੈ, ਸਾਡਾ ਹੀ ਫੰਡ ਹੈ ਉਹ ਜੀਐਸਟੀ ਦਾ ਫੰਡ, ਉਹ ਸਟੇਟਾਂ ਦਾ ਫੰਡ ਆ, ਉਹਨਾਂ ਕੋਲ ਲੈ ਕੇ ਆਉਣਾ ਅਸੀਂ, ਉਹ ਲੈ ਕੇ ਆਵਾਂਗੇ ਤੇ ਕਰਕੇ ਦਾਂਗੇ, ਕੋਈ ਗੱਲ
ਧਾਰੀਵਾਲ ਸਾਹਿਬ, ਤੁਹਾਡਾ ਵੀਹ ਕਿਲੋਮੀਟਰ ਘਰ ਹੈ ਗੰਦੇ ਨਾਲੇ ਤੋਂ, ਪਰ ਵੀਹ ਮੀਟਰਾਂ ਵਾਲਿਆਂ ਨੂੰ ਦਰਦ ਜਾਗਿਆ, ਤੁਹਾਨੂੰ ਏਡੀ ਦੂਰੋਂ ਕਿਵੇਂ ਜਾਗਿਆ ਜੀ?
ਨਾ ਨਾ ਮੈਂ ਤੇ ਇਹ ਤੇ ਮੈਨੂੰ ਮਾਨ ਸਾਹਿਬ ਨੇ ਰਾਤੀ ਦੱਸਿਆ ਸੀ ਮੇਰੇ ਭਰਾ ਨੇ, ਪਰ ਮੈਂ ਪਿਛਲੇ ਦਸ ਦਿਨ ਤੋਂ ਬੋਲਦਾ।
ਹੂੰ
ਮੇਰਾ ਤੇ ਇਲੈਕਸ਼ਨ 'ਚ ਇੱਕ ਏਜੰਡਾ ਮੈਂ ਬਣਾਇਆ ਆਪਣਾ ਵੀ ਇਹਨੂੰ ਇਹਨੂੰ ਮੈਂ ਠੀਕ ਕਰਾਉਣਾ, ਕਿਉਂਕਿ ਮੇਰਾ ਜਾਤੀ ਤੌਰ ਤੇ ਮੇਰੇ ਮਨ ਨੂੰ ਦੁੱਖ ਜਿਹਾ ਕਿ ਜਦ ਔਜਲਾ ਸਾਹਿਬ ਨੇ ਸਾਢੇ ਸੱਤ ਸਾਲ ਲਾਏ ਤੇ ਇਹਦੇ ਲਈ ਉਹਨਾਂ ਨੂੰ ਲੜਨਾ ਚਾਹੀਦਾ ਹੈ। ਕਿਉਂ ਨਹੀਂ ਲੜੇ ਮੈਨੂੰ ਪਤਾ ਨਹੀਂ ਇਹ ਗੱਲ ਹੋਈ।
ਲੱਗਦਾ ਗੰਦਗੀ ਸਭ ਤੋਂ ਵੱਡਾ ਮੁੱਦਾ ਵਾ ਅੰਮ੍ਰਿਤਸਰ ਦੇ।
ਹਾਂ, ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡਾ
ਬਹੁਤ ਸਾਰੇ ਲੋਕਾਂ ਨੂੰ ਧਾਰੀਵਾਲ ਸਾਹਿਬ ਕੈਂਸਰ ਦੇ ਮਰੀਜ਼ ਹੋ ਗਏ ਨੇ, ਬਹੁਤ ਸਾਰੇ ਹੋਲੀ ਸਿਟੀ ਦੇ ਲੋਕ ਇਸ ਸਮੇਂ ਹਸਪੀਟਲ ਦੇ ਵਿੱਚ ਐਡਮਿਟ ਨੇ।
ਨਾ ਹੋਣਗੇ, ਪੱਕਾ ਹੋਣਗੇ। ਸਾਡਾ ਪਾਣੀ ਥੱਲਿਓਂ ਖਰਾਬ ਹੋ ਰਿਹਾ, ਸਮਝਦੇ ਕਿ ਗੱਲ?
ਹੂੰ।
ਸਾਡੀ ਡਿਊਟੀ ਹੈ ਯਾਰ, ਜਿਹੜੇ ਲੋਕ ਸਰਕਾਰਾਂ 'ਚ ਹੁੰਦੇ, ਐਮਪੀ ਬਣਦੇ, ਐਮਐਲਏ ਬਣਦੇ ਆ, ਉਹਨਾਂ ਦੀ ਡਿਊਟੀ ਆ ਵੀ ਇਹਨੂੰ ਠੀਕ ਕਰਨ, ਔਰ ਆਪਾਂ ਠੀਕ ਕਰਾਂਗੇ, ਕੋਈ ਗੱਲ ਨਹੀਂ। ਹਾਂ।
ਆ ਚੁੱਕੀ ਹੈ ਔਰ ਲਗਾਤਾਰ ਜਿਹੜਾ ਵਾ ਅੱਜ।
ਦੇਖੋ ਦੇਖੋ ਇਹ ਮੁ- ਇਹ ਮੁੱਦਾ ਬਹੁਤ ਪੁਰਾਣਾ ਹੈ ਔਰ ਇਹਨੂੰ ਇਹਦੇ ਤੇ ਅਸੀਂ, ਕਿਉਂਕਿ ਇੱਕਦਮ ਇਹ ਪ੍ਰੋਜੈਕਟ ਨਹੀਂ ਬਣਦੇ। ਜਦੋਂ ਅਸੀਂ ਰੌਲਾ ਪਹਿਲੋਂ ਪਾਇਆ, ਈਵਨ ਕਿ ਮੈਂ ਕੇਸ ਜਦੋਂ ਸੱਤ ਜਦੋਂ ਮੈਂ ਪਹਿ- ਮੇਰੇ ਤੋਂ ਪਹਿਲਾਂ ਹੀ ਪ੍ਰੋਜੈਕਟ ਬਣ ਗਿਆ ਸੀ। ਅ, ਇਹ ਦੋ ਹਜ਼ਾਰ ਛੇ ਦਾ ਡਾਕਟਰ ਮਨਮੋਹਨ ਸਿੰਘ ਜੀ ਨੇ ਇੱਕ ਦਿੱਤਾ ਸੀ ਇਹਨੂੰ, ਅ, ਇੱਕ ਯੂਨੈਰਮ ਦੇ ਤਹਿਤ ਅ, ਡ- ਸੀਵਰੇਜ ਪਾਉਣ ਦੇ ਪੈਸੇ ਦੋ ਸੌ ਛੇ ਕਰੋੜ ਨਾਲ ਐਲੀਵੇਟਡ ਰੋਡ ਦੇ। ਇਸ ਅਕਾਲੀ ਬੀਜੇਪੀ ਸਰਕਾਰ ਕੋ ਦਸ ਸਾਲ ਦਸ ਸਾਲ ਇਹਦਾ ਸੀਵਰੇਜ ਨਹੀਂ ਪਿਆ ਜਿਹੜਾ ਇਹਦੇ 'ਚ ਪਾਣੀ ਨਾ ਪਵੇ, ਉਹ ਪ੍ਰੋਜੈਕਟ ਦਿੱਤੇ ਸੀ। ਇਹ ਲੋਕਲ ਬਾਡੀ ਮਿਨਿਸਟਰ ਵੀ ਲੋਕ ਇੱਥੇ ਰਹੇ ਨੇ, ਉਹਨਾਂ ਕੋਲੋਂ ਪ੍ਰੋਜੈਕਟ ਨਹੀਂ ਕੰਪਲੀਟ ਹੋਇਆ। ਔਰ ਉਸ ਤੋਂ ਇਲਾਵਾ ਜਦੋਂ ਲੋੜ ਪਈ, ਅਸੀਂ ਕੋਰਟ 'ਚ, ਹਾਈ ਕੋਰਟ ਗਿਆ ਮੈਂ, ਅਸੀਂ ਜਦੋਂ ਮੈਂ ਕਾਉਂਸਲਰ ਨਹੀਂ ਸੀ ਅਜੇ, ਪੈਸੇ ਇਕੱਠੇ ਕਰਕੇ ਅਸੀਂ ਹਾਈ ਕੋਰਟ 'ਚ ਕੇਸ ਇਹਦਾ ਲੜਦੇ ਰਹੇ। ਪ੍ਰੋਜੈਕਟ ਐਵੇਂ ਨਹੀਂ ਹੋਣ ਚਾਹਿਆ ਜਿਹੜਾ ਜਿਹੜਾ ਜਾਇਕਾ ਪ੍ਰੋਜੈਕਟ ਸੀ, ਇਹਦੇ ਲਈ ਪਹਿਲਾਂ ਹਾਈ ਕੋਰਟ ਨੇ ਇਹਨਾਂ ਨੂੰ ਬਾਰ-ਬਾਰ ਸੱਦਿਆ ਸਟੇਟਾਂ ਨੂੰ, ਫਿਰ ਜਾ ਕੇ ਪ੍ਰੋਜੈਕਟ ਬਣਿਆ ਸੀ। ਪਰ ਇਹਨਾਂ ਨੇ ਜਦੋਂ ਉਹ ਪ੍ਰੋਜੈਕਟ ਬਣਿਆ ਉਦੋਂ ਪਾਪੂਲੇਸ਼ਨ ਘੱਟ ਸੀ, ਫਿਰ ਵੱਧ ਗਈ, ਉਹ ਪ੍ਰੋਜੈਕਟ ਛੋਟਾ ਹੋ ਗਿਆ। ਹੁਣ ਦੁਬਾਰਾ ਉਹਦੇ ਤੇ ਅਸੀਂ ਕੋਸ਼ਿਸ਼ ਕੀਤੀ, ਦਸ ਸਾਲ ਇਹਨਾਂ ਸੀਵਰੇਜ ਨਹੀਂ ਪਾਇਆ, ਸਤਾਰਾਂ 'ਚ ਆ ਕੇ ਇਸ ਇਲਾਕੇ ਦਾ ਸੀਵਰੇਜ ਹੁਣ ਤੱਕ ਅਸੀਂ ਚੌਹਾਂ ਸਾਲਾਂ 'ਚ ਕੰਪਲੀਟ ਕਰਕੇ ਦਿੱਤਾ ਪਿਛਲੀ ਗਵਰਨਮੈਂਟ ਦੇ ਵਿੱਚ। ਇਹ ਮੈਂਬਰ ਪਾਰਲੀਮੈਂਟ ਦਾ ਕੰਮ ਹੈ ਇਹ ਪ੍ਰੋਜੈਕਟ ਨੂੰ ਉਠਾਉਣਾ, ਸੈਂਟਰ ਗਵਰਨਮੈਂਟ ਜਵਾਬਦੇਹ ਬਣਾਉਂਦੀ ਹੈ, ਫਿਰ ਇਹ ਪ੍ਰੋਜੈਕਟ ਬਣਦੇ ਨੇ। ਹੁਣ ਆਹ ਵੇਖੋ ਇੱਕੀ ਦਾ, ਬਾਈ ਦਾ, ਸਤਾਰਾਂ ਤੋਂ ਲੈ ਕੇ ਲਗਾਤਾਰ ਆ ਸਾਰੀਆਂ ਲੈਟਰਸ ਨੇ। ਅੱਜ ਆ ਕੇ ਦੋ ਹਜ਼ਾਰ ਚੌਵੀ 'ਚ ਇਹ ਹੁਣ ਚ ਆਇਆ ਵੀ ਉਹਨਾਂ ਨੇ ਕਿਹਾ ਵੀ ਠੀਕ ਹੈ ਪਾਈਪ ਅੱਗੇ ਪਾਉਂਦੇ ਆ, ਤੇ ਨਾਲ ਮੈਂ ਕਿਹਾ ਕਿ ਅੱਗੇ ਸੀਵਰੇਜ ਟ੍ਰੀਟਮੈਂਟ ਪਲਾਂਟ ਲਾਓ, ਕਿਉਂਕਿ ਪਾਣੀ ਸਾਫ਼ ਹੋ ਕੇ ਅੱਗੇ ਜਾਵੇ। ਅੱਗੇ ਫੇਰ ਕੌਣ ਨੇ? ਅੱਗੇ ਸਾਡੀ ਲੋਕ ਬੇਟੀ, ਸਾਡੀ ਜਨਤਾ ਹੈ। ਸੋ ਇਸ ਕਰਕੇ
ਸੋ ਸੋ- ਸੋ ਹੱਲ ਕੀ ਇਹਦਾ ਹੱਲ?
ਹੱਲ ਇਹਦਾ ਆ ਦੇਖੋ ਬਣ ਤੇ ਗਿਆ ਪ੍ਰੋਜੈਕਟ, ਹੁਣ ਇਹਦੇ ਤੇ ਸਰਕਾਰ ਨੇ ਜੇ ਪੈਸੇ ਨਹੀਂ ਹੋਣਗੇ ਰੀਕੋ ਬ੍ਰਿਜ ਵਾਂਗੂ, ਤੇ ਮੈਂ ਲਿਖ ਕੇ ਲੈ ਲੂੰਗਾ ਤੇ ਪੈਸੇ ਲਿਆ ਦਿਆਂਗੇ। ਸੀਵਰੇਜ ਸਾਈਡ ਤੇ ਪੈਣਾ ਹੈ, ਇਹ ਇਹ ਨੈਚੁਰਲ ਫਲੋ ਆ, ਇਹਨੂੰ ਡੱਕ ਨਹੀਂ ਸਕਦੇ ਤੁਸੀਂ।
ਪਰ ਕਾਉਂਸਲਰਸ਼ਿਪ ਨਹੀਂ, ਮੇਅਰਸ਼ਿਪ ਹੈ, ਉਹਦਾ ਵੀ ਅਸਰ ਦੇਖਣ ਨੂੰ ਮਿਲ ਰਿਹਾ।
ਆ ਉਹ ਮੇ- ਮੇਅਰ ਹੁਣ ਦੋ ਸਾਲ ਹੈ ਹੀ ਨਹੀਂ ਸਰਕਾਰ ਦੇ, ਉਹ ਸਰਕਾਰ ਜਵਾਬ ਦੇਵੇ। ਕੰਮ ਤੇ ਇਹਨਾਂ ਦੇ ਨੇ, ਕੰਮ ਲੋਕਲ ਬਾਡੀ ਗਵਰਨਮੈਂਟ ਦੇ, ਸਟੇਟ ਦੇ ਨੇ।
ਪ੍ਰੋਜੈਕਟ ਤੁਸੀਂ ਲਿਆਓਗੇ, ਕੰਮ ਤੇ ਸਟੇਟ ਗਵਰਨਮੈਂਟ ਦਾ।
ਪੈਸੇ ਅਸੀਂ ਦੇਵਾਂ। ਰੀਕੋ ਬ੍ਰਿਜ ਸੀ, ਇਹਨਾਂ ਕੋਲ ਪੈਸੇ ਨਹੀਂ ਨਾ ਮਿਲੇ, ਪੈਸੇ ਲਿਆ ਕੇ ਦਿੱਤੇ ਨਾ ਰੀਕੋ ਬ੍ਰਿਜ ਦੇ। ਇਦਾਂ ਹੀ ਇਹ ਆ। ਸੋ ਅਸੀਂ ਇਹਦੇ ਨਾਲ ਜੁੜੇ ਆ, don't worry.
So Gurjeet Singh Aujla.
ਮਕਸਦ ਇਕੱਠੇ ਹੋਣ ਦਾ ਔਰ ਕੀ ਡਿਮਾਂਡ ਕੀ ਕਰਦੇ ਹੋ ਜੀ?
ਹਾਂਜੀ।
ਹਰਿਆਵਲ ਪੰਜਾਬ ਦਾ ਮਕਸਦ ਹੀ ਹਵਾ, ਪਾਣੀ ਤੇ ਅ, ਜਿਹੜਾ ਕੂੜਾ ਕਰਕਟ ਆ ਉਹਦੇ ਵਾਸਤੇ ਰਿਮੂਵ ਠੀਕ ਕਰਨਾ ਵਾ। ਅੱਜ ਅੰਮ੍ਰਿਤਸਰ ਦੇ ਹਾਲਾਤ ਇਹੋ ਜਿਹੇ ਹੋ ਗਏ ਆ ਕਿ ਇੱਥੇ ਜਿਹੜਾ ਪੋਲਿਊਸ਼ਨ ਲੈਵਲ ਇੰਨਾ ਵੱਧ ਗਿਆ ਵਾ, ਪਾਣੀ ਦਾ ਜ਼ਹਿਰੀਲਾ ਹੁੰਦਾ ਜਾ ਰਿਹਾ। ਉਹਨਾਂ ਕੋਠੀਆਂ ਪਾਉਣ ਦਾ ਫਾਇਦਾ ਕੋਈ ਨਹੀਂ ਹੈ ਜਿੱਥੇ ਕਿ ਜ਼ਹਿਰੀਲਾ ਪਾਣੀ ਆਂਦਾ ਹੋਵੇ ਤੇ ਹਵਾ ਗੰਦੀ ਆਂਦੀ ਹੋਵੇ। ਅੱਜ ਸਾਰੇ ਇਕੱਠੇ ਹੋ ਕੇ ਇਸ ਤੁੰਗ ਢਾਬ ਡਰੇਨ ਦਾ ਜਿਹੜਾ ਮਸਲਾ ਵਾ, ਜਿੰਨੇ ਐਮਪੀ ਕੈਂਡੀਡੇਟ ਖੜੇ ਹੋਏ ਆ ਉਹਨਾਂ ਦੀ ਨੌਲੇਜ ਵਿੱਚ ਲਿਆਉਣਾ ਆਏ ਆ, ਕਿਉਂਕਿ ਜਦੋਂ ਜਿੱਤ ਕੇ ਜਾਂਦੇ ਆ ਉਦੋਂ ਭੁੱਲ ਜਾਂਦੇ ਨੇ। ਅੱਜ ਲਿਆਇਆ, ਚਾਲੀ ਸਾਲ ਤੋਂ ਮਸਲਾ ਲਟਕ ਰਿਹਾ ਵਾ। ਇਹਨੂੰ ਸੈਂਟਰ ਕੋਲ, ਪੰਜਾਬ ਗਵਰਨਮੈਂਟ ਕੋਲ ਜ਼ਿਆਦਾ ਫੰਡ ਨਹੀਂ ਹੁੰਦੇ। ਜੇ ਲੋੜ ਹੈ ਫੰਡਾਂ ਦੀ, ਅੱਵਲ ਤੇ ਇਹਦੇ 'ਚ ਪੋਲਿਊਸ਼ਨ ਰਹਿਤ ਪਾਣੀ ਪਾਇਆ ਜਾਵੇ। ਜੇ ਲੋੜ ਹੈ ਸੈਂਟਰ ਕੋਲ ਫੰਡ ਲਏ ਜਾਣ। ਰਾਵੀ ਦਰਿਆ ਦਾ ਪਾਣੀ ਇੱਥੇ ਪੈ ਸਕਦਾ, ਸੌ ਕਿਊਸਕ ਪਾਣੀ ਇਹਦੇ ਵਿੱਥਾਂ ਨਹੀਂ ਚੱਲੇ ਤੇ ਇਹ ਨਾਲੇ ਦਾ ਕੂੜਾ ਕਰਕਟ ਆਪਣੇ ਆਪ ਹੀ ਰੁੜ ਜਾਂਦਾ ਵਾ। ਇਹੋ ਜਿਹੀਆਂ ਸਕੀਮਾਂ ਜਿਹੜੀਆਂ ਉਹ ਪਾਸ ਕੀਤੀਆਂ ਜਾਣ ਤੇ ਇਸ ਪਾਣੀ ਨੂੰ ਪੋਲਿਊਸ਼ਨ, ਇਹ ਨਹੀਂ ਹੈ ਕਿ ਦਸ ਕਿਲੋਮੀਟਰ ਆਪਾਂ ਸਾਫ਼ ਕਰ ਦਈਏ ਤੇ ਅੱਗੇ ਵੀ ਲੋਕੀ ਰਹਿੰਦੇ ਆ ਤੇ ਉਹ ਗੰਦ ਸਾਰਾ ਧੱਕ ਕੇ ਅਗਲੇ ਅਗਲੇ ਵੀਹ ਕਿਲੋਮੀਟਰ ਤੱਕ ਸੁੱਟਦੇ ਜਾਂ ਸਮੁੰਦਰ 'ਚ ਪਾਣੀ ਚੱਲ ਜੇ। ਤੇ ਇਹਨੂੰ ਪਾਣੀ ਸਾਫ਼ ਪਾਣੀ ਇਹ 'ਚ ਪਾਇਆ ਜਾਵੇ ਤੇ ਅੰਮ੍ਰਿਤਸਰ ਨੂੰ ਜਿਹੜਾ ਪੋਲਿਊਸ਼ਨ ਮੁਕਤ ਕੀਤਾ ਜਾਵੇ।
ਇੱਕ ਸੈਕਿੰਡ।
ਪ੍ਰਧਾਨ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਤੁਸੀਂ? ਛੋਟਾ ਬੋਲੇ ਬਿਲਕੁਲ। ਅੱਜ ਕੀ ਡਿਮਾਂਡ ਹੈਗੀ, ਕੀ ਕਹਿਣਾ ਚਾਹੁੰਦੇ?
ਛੋਟਾ ਛੋਟਾ। ਅ, ਅੰਮ੍ਰਿਤਸਰ ਸਿਫਤੀ ਦਾ ਘਰ, ਪਰ ਇੱਥੋਂ ਦੇ ਕੁਝ ਧਨਾਢ ਲੋਕਾਂ ਨੇ, ਕੁਝ ਧਨਾਢ ਫੈਕਟਰੀਆਂ ਵਾਲਿਆਂ ਨੇ ਅੰਮ੍ਰਿਤਸਰ ਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਪੋਲੂਸ਼ਨ ਫੈਲਾਤਾ। ਤੁੰਗ ਢਾਬ ਟ੍ਰੇਨ, ਗੰਦਾ ਨਾਲਾ, ਗੁਮਟਾਲਾ ਬਾਈਪਾਸ ਦੇਖ ਲਓ, ਬਹੁਤ ਜ਼ਿਆਦਾ ਗੰਦਾ। ਅੰਮ੍ਰਿਤਸਰ ਦੇ ਲੋਕਾਂ ਨੂੰ ਇਸ ਗੰਦੇ ਨਾਲੇ ਤੋਂ ਜਿਹੜੀ ਹੈ ਉਹ ਛੁਟਕਾਰਾ ਕਰ- ਕਰਾਉਣ ਲਈ ਅਸੀਂ ਬੇਨਤੀ ਕਰਾਂਗੇ, ਜਿੰਨੇ ਵੀ ਇੱਥੇ ਲੋਕ ਸਭਾ ਹਲਕੇ 'ਚ ਖੜ੍ਹਨ ਵਾਲੇ ਉਮੀਦਵਾਰ ਨੇ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਜਦੋਂ ਵੀ ਉਹਨਾਂ 'ਚ ਕੋਈ ਜਿੱਤ ਜਾਂਦਾ ਤੇ ਜਾ ਕੇ ਪਾਰਲੀਮੈਂਟ ਦੇ ਵਿੱਚ ਇਹ ਆਵਾਜ਼ ਚੁੱਕਣ ਤੇ ਇਹ ਗੰਦਾ ਨਾਲਾ ਜਿਹੜਾ ਅੰਮ੍ਰਿਤਸਰ ਦਾ ਇਹ ਖਤਮ ਕੀਤਾ ਜਾਏ।